ਕਿਸਾਨਾਂ ਨੂੰ ਖਨੌਰੀ ਬਾਰਡਰ ਤੋਂ ਹਟਾਉਣ ਤੋਂ ਬਾਅਦ ਅੱਜ ਡੀਆਈਜੀ mandeep sidhu ਤੇ ssp ਸੰਗਰੂਰ ਵੱਲੋਂ ਖਨੌਰੀ ਬਾਰਡਰ ਦਾ ਦੌਰਾ ਕੀਤਾ ਗਿਆ ਤੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਕਿਹਾ ਕਿ ਖਨੌਰੀ ਬਾਰਡਰ ਦੇ ਉੱਪਰ ਕਿਸਾਨੀ ਧਰਨਾ ਸਭ ਤੋਂ ਵੱਡਾ ਧਰਨਾ ਸੀ ਤੇ ਇੱਥੇ ਕੋਈ ਵੀ ਟਰਾਲੀ ਚੋਰੀ ਨਹੀਂ ਹੋਈ ਹੈ ਤੇ ਨਾ ਹੀ ਪਾਤੜਾਂ ਤੇ ਖਨੌਰੀ ਥਾਣੇ ਦੇ ਵਿੱਚ ਕਿਸਾਨਾਂ ਦੇ ਸਮਾਨ ਚੋਰੀ ਦੀ ਕੋਈ FIR ਦਰਜ ਹੋਈ ਹੈ। ਤੇ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ ਜਿਸ ਟਰਾਲੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸੀ, ਉਸ ਨੂੰ ਵੀ ਬੜੇ ਤਰੀਕੇ ਨਾਲ ਸੰਭਾਲ ਕੇ ਪੁਲਿਸ ਸਟੇਸ਼ਨ ਦੇ ਵਿੱਚ ਰੱਖਿਆ ਗਿਆ ਸੀ ਤੇ ਉਸ ਨੂੰ ਵੀ ਕਿਸਾਨ ਕੱਲ ਸ਼ਾਮ ਨੂੰ ਲੈ ਗਏ ਨੇ। ਉਹਨਾਂ ਇਹ ਵੀ ਦੱਸਿਆ ਹੈ ਕਿ ਕਿਸਾਨ ਆਪਣੇ ਫਰਿੱਜ, ਏਸੀ, ਵਾਸ਼ਿੰਗ ਮਸ਼ੀਨਾਂ ਤੇ ਪਾਣੀ ਦੇ ਵੱਡੇ ਟੈਂਕਰ ਸਮੇਤ ਗੈਸ ਸਿਲੰਡਰ ਵੀ ਸ਼ਨਾਖਤ ਕਰਕੇ ਲੈ ਗਏ ਨੇ, ਜਿਨ੍ਹਾਂ ਦਾ ਪੂਰਾ ਬਿਊਰਾ ਉਹਨਾਂ ਦੇ ਕੋਲ ਮੌਜੂਦ ਹੈ।
ਵੀ ਇੱਥੇ ਆਪ ਅੱਜ ਜਾ ਕੇ ਵਿਜ਼ਿਟ ਕਰਕੇ ਆਓ, ਦੇਖ ਕੇ ਆਓ। ਮੈਂ ਦੇਖਿਆ, ਇਹਨਾਂ ਦਾ ਰਿਕਾਰਡ ਦੇਖਿਆ, ਇੱਕ ਇਹਨਾਂ ਨੇ ਪ੍ਰੋਪਰ ਜਿਹੜਾ ਉਸ ਜਗ੍ਹਾ ਤੇ ਲਗਭਗ 3.5 ਕਿਲੋਮੀਟਰ ਦੇ ਸੀ, ਇਹਦਾ ਵਿੱਚੋਂ ਟਰੈਕਟਰ ਟਰਾਲੀਆਂ ਸੀ, ਵਿੱਚ ਟੈਂਪਰੇਰੀ ਸਟਰਕਚਰ ਬਣਾ ਕੇ ਵੀ ਉਹਨਾਂ ਨੇ ਉਹ ਰੱਖਿਆ ਹੋਇਆ ਸੀ। ਤੇ ਉਹਦੇ 'ਚ ਮੇਰੇ ਦੇ ਜਿਹੜਾ ਸਾਡੇ ਕੋਲੇ ਪ੍ਰੋਪਰ ਰਿਕਾਰਡ ਹੈ ਇਹਦਾ, 650 ਦੇ ਕਰੀਬ ਟਰੈਕਟਰ ਟਰਾਲੀਆਂ ਜਿਹੜੀਆਂ ਸੀ ਉਹਨੂੰ ਉੱਥੇ ਉਸ ਜਗ੍ਹਾ ਤੇ ਸੀ। ਜਿਸ ਦਿਨ ਮੋਰਚਾ ਰਿਮੂਵ ਕੀਤਾ ਗਿਆ, 157 ਜਿਹੜੀਆਂ ਹੈਗੀਆਂ ਕਿਸਾਨ ਜਿਹੜੇ ਆਪ ਆ ਕੇ ਉਸ ਰਾਤ ਨੂੰ ਤੇ ਅਰਲੀ ਮਾਰਨਿੰਗ ਆ ਜਿਹੜੇ ਆ ਕੇ ਲੈ ਗਏ, ਉਹਨਾਂ ਦਾ ਵੀ ਪ੍ਰੋਪਰ ਰਿਕਾਰਡ ਆ। ਉਹਨਾਂ 'ਚ ਕੁਛ ਕੁ ਦੇ ਵਿੱਚ ਏਸੀ ਲੱਗੇ ਹੋਏ ਸੀ ਤੇ ਕੁਛ ਕੁ ਦੇ ਵਿੱਚ ਜਿਹੜੀਆਂ LED ਲੱਗੀਆਂ ਹੋਈਆਂ ਸੀ, ਉਹ ਲੈ ਗਏ। ਉਸ ਤੋਂ ਇਲਾਵਾ ਅਸੀਂ ਜਿਹੜਾ ਲਗਭਗ 3 ਕਿਲੋਮੀਟਰ ਦੂਰ ਜਿਹੜਾ ਇੱਕ ਟੈਂਪਰੇਰੀ ਵੇਅਰ ਹਾਊਸ ਕਹਿ ਸਕਦੇ ਹਾਂ, ਗਡਾਊਨ ਕਹਿ ਸਕਦੇ ਹਾਂ, ਜਿਹਦੇ 'ਚ ਲਾਈਟ ਦਾ ਇੰਤਜ਼ਾਮ ਕੀਤਾ ਗਿਆ ਸੀ, ਨੇੜੇ ਕੋਈ ਮਕਾਨ ਦੁਕਾਨ ਨਹੀਂ ਤੇ ਇੱਕ ਐਂਟਰੀ ਸੀ ਤੇ ਅੱਗੇ ਅਸੀਂ ਦੋ, ਇੱਕ ਅੱਗੇ ਇੱਕ ਪਿੱਛੇ ਗਾਰਡ ਲਾਈ ਸੀ ਤੇ ਉਹ ਲਾ ਕੇ ਗਾਰਡ ਤੇ ਉਹਦੇ ਵਿੱਚੋਂ 493 493 ਜਿਹੜੀਆਂ ਟਰੈਕਟਰ ਟਰਾਲੀਆਂ ਜਿਹੜੇ ਕਿਸਾਨ ਇੱਥੋਂ ਲੈ ਗਏ, ਉਹਨਾਂ ਦਾ ਵਿੱਚੋਂ ਰਿਕਾਰਡ, ਟਰਾਲੀਆਂ ਦੇ ਨਾਲ ਫੋਟੋਆਂ, ਆਧਾਰ ਕਾਰਡ, ਉਹ ਪ੍ਰੋਪਰ ਹੈ ਜਿਹੜਾ ਅਸੀਂ ਉਹ ਰੱਖਿਆ ਗਿਆ। ਤੇ ਉਹਦੇ ਤੋਂ ਇਲਾਵਾ 61 ਜਿਹੜੇ ਗੈਸ ਸਿਲੰਡਰ, 28 ਪਾਣੀ ਦੇ ਟੈਂਕਰ ਤੇ 20 ਫਰਿੱਜ ਤੇ 6 ਵਾਸ਼ਿੰਗ ਮਸ਼ੀਨਾਂ ਇਹ ਇੱਥੋਂ ਲੈ ਗਏ। ਤੇ ਦੂਜੀ ਗੱਲ ਜਿਹੜੀ ਸਾਡੇ ਲਈ ਤਸੱਲੀ ਵਾਲੀ ਹੈ ਵੀ ਖਨੌਰੀ ਤੇ ਜ਼ਿਲ੍ਹਾ ਸੰਗਰੂਰ ਦਾ ਜਿਹੜਾ ਹੈਗਾ ਥਾਣਾ ਖਨੌਰੀ ਤੇ ਜ਼ਿਲ੍ਹਾ ਪਟਿਆਲੇ ਦਾ ਥਾਣਾ ਪਾਤੜਾਂ ਇੱਥੇ ਲੱਗਦਾ। ਸਾਡੇ ਇੰਨੇ ਦੋਨੇ ਥਾਣਿਆਂ ਦੇ ਵਿੱਚ ਅੱਜ ਤੱਕ ਵੀ ਇੱਕ ਵੀ ਸਿੰਗਲ ਕੰਪਲੇਂਟ ਇੱਥੋਂ ਸਮਾਨ ਚੋਰੀ ਕਰਨ ਦੀ ਤੇ ਜਾਂ ਆਸੇ-ਪਾਸੇ ਲਿਜਾਣ ਦੀ ਨਹੀਂ ਪਾਈ ਗਈ।
ਯਾਨੀ ਕਿ ਕਿਸਾਨਾਂ ਦਾ ਜਿਹੜਾ ਸਾਰਾ ਸਮਾਨ ਸੀ ਉਹਨਾਂ ਦਾ ਬਰਾਮਦ ਹੋ ਚੁੱਕਿਆ?
ਨਹੀਂ, ਉਹਨਾਂ ਨੂੰ ਵਾਪਸ ਕੀਤਾ ਜਾ ਚੁੱਕਿਆ। ਤੇ ਦੂਜੀ ਗੱਲ ਇਹ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਉਹਨਾਂ ਨੇ ਇੱਕ ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖਦਿਆਂ ਇੱਕ ਬੜੀ ਸਫਿਸਟੀਕੇਟਡ ਟਰਾਲੀ ਜਿਹੜੀ ਬਣਾਈ ਸੀ, ਉਹਨੂੰ ਅਸੀਂ ਥਾਣੇ ਲੈ ਗਏ ਸੀ ਤੇ ਉਹ ਉਹਨਾਂ ਨੇ ਉਹਦੇ ਵਿੱਚੋਂ ਕੱਲ੍ਹ ਉਹਨਾਂ ਦਾ ਦੱਸਿਆ ਹੁਣੇ ਡੀਐਸਪੀ ਸਾਹਿਬ ਨੇ ਵੀ ਕੱਲ੍ਹ ਰਾਤ ਉਹਨਾਂ ਦੇ ਆਏ ਸੀ, ਉਹਦੀ ਚਾਬੀ ਵੀ ਉਹਨਾਂ ਕੋਲੇ ਸੀ, ਉਹਦੇ ਨਾਲ ਖੋਲ੍ਹ ਕੇ ਜੋ ਉਹਨਾਂ ਦਾ ਕੋਈ ਆਪਦਾ ਜਿਹੜਾ ਕੀਮਤੀ ਸਮਾਨ ਸੀ ਉਹ ਉਹਨੂੰ ਉਹ ਲੈ ਗਏ। ਤੇ ਨਾਲ ਨਾਲ ਜਿਹੜਾ ਉਹਨੂੰ ਕਹਿ ਦਿਓ ਵੀ ਹੁਣ ਸਾਡੇ ਕੋਲੇ ਕੋਈ ਵੀ ਇਹੋ ਜਿਹੀ ਚੀਜ਼ ਹੈ ਨਹੀਂ ਵੀ ਜਿਹੜੀ ਸਾਡੇ ਕੋਲੇ ਸਾਡੇ ਕਬਜ਼ੇ ਦੇ ਵਿੱਚ ਹੋਵੇ। ਤੇ ਦੂਜੀ ਗੱਲ ਇਹ ਹੈ ਵੀ ਜਿਹੜੀ ਇੱਕ ਵੀ ਸ਼ਿਕਾਇਤ ਸਾਡੇ ਕੋਲੇ ਉਹ ਹੈ ਨਹੀਂ ਜਿਹੜਾ ਇੱਥੋਂ ਸਾਨੂੰ ਇਲਜ਼ਾਮ ਲੱਗਦਾ ਹੋਵੇ ਵੀ ਜਿਹੜਾ ਕੋਈ ਸਮਾਨ ਚੋਰੀ ਹੋ ਗਿਆ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।